ਭਾਈ ਅੰਮ੍ਰਿਤਪਾਲ ਸਿੰਘ ਦੀ ਨਵੀਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੋਂਦ ਵਿੱਚ ਆ ਗਈ ਹੈ, ਪਰ ਉਸ ਤੋਂ ਬਾਅਦ ਇੱਕ ਨਵਾਂ ਮੁੱਦਾ ਹੋਰ ਭਖਣ ਲੱਗਿਆ। ਕਮਲਜੀਤ ਬਰਾੜ, ਜੋ ਆਪਣੇ ਆਪ ਨੂੰ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਕ ਦੱਸਦੇ ਨੇ, ਸਗੋਂ ਉਹ ਇਹ ਵੀ ਕਿਤੇ ਨਾ ਕਿਤੇ ਬਿਆਨ ਦਿੰਦੇ ਨਜ਼ਰ ਆਉਂਦੇ ਨੇ ਕਿ ਆਉਂਦੇ ਸਮੇਂ 'ਚ ਸ਼ਾਇਦ ਉਹ ਸਿਆਸੀ ਸਫਾਂ ਦੇ ਵਿੱਚ ਵੀ ਖੜੇ ਇਸ ਪਾਰਟੀ ਦੇ ਵੱਲੋਂ ਨਜ਼ਰ ਆਉਣ। ਹੁਣ ਦੇਖਣ ਵਾਲੀ ਗੱਲ ਹੈ ਕਿ ਕਮਲਜੀਤ ਬਰਾੜ ਨੇ ਇਹੋ ਜਿਹੀ ਕਿਹੜੀ ਗੱਲ ਕਹਿ ਤੀ ਜਿਹੜੀ ਐਡੀ ਵੱਡੀ ਸੁਰਖੀ ਬਣ ਗਈ। ਦਰਅਸਲ ਕਮਲਜੀਤ ਬਰਾੜ ਨੇ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਲੱਗੀ UAPA ਦਾ ਜ਼ਿਕਰ ਕੀਤਾ। UAPA ਦਾ ਜ਼ਿਕਰ ਅਚਾਨਕ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਨਾਲ ਕਿਵੇਂ ਜੁੜ ਗਿਆ, ਇਹ ਕਮਲਜੀਤ ਬਰਾੜ ਦੇ ਬਿਆਨ ਤੋਂ ਸਮਝਿਆ ਜਾ ਸਕਦਾ। ਇੱਕ ਨਿੱਜੀ ਚੈਨਲ ਨੂੰ ਕਮਲਜੀਤ ਬਰਾੜ ਇੰਟਰਵਿਊ ਦਿੰਦੇ ਨੇ। ਉਸ ਇੰਟਰਵਿਊ ਦੇ ਵਿੱਚ ਕਮਲਜੀਤ ਬਰਾੜ ਨੇ ਕੁਝ ਸਿੱਧੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਉੱਤੇ ਲਗਾ ਦਿੱਤੇ ਨੇ। ਉਹ ਸਵਾਲ ਪੁੱਛਦੇ ਨੇ ਕਿ ਇਹੋ ਜਿਹਾ ਕਿਹੜਾ ਵੱਡਾ ਲੀਡਰ ਹੈ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਤੋਂ ਰੱਖੜੀ ਬਣਾਉਂਦਾ, ਔਰ ਇਸ ਬਾਰੇ ਪਤਾ ਕਰਨ ਦੀ ਤਜਵੀਜ਼ ਵੀ ਕਰਦੇ ਨੇ। ਕਹਿੰਦੇ ਪਤਾ ਕਰੋ ਕਿ ਕਿਹੜਾ ਇਹੋ ਜਿਹਾ ਲੀਡਰ ਹੈ ਜਿਹੜਾ ਹਰਸਿਮਰਤ ਕੌਰ ਬਾਦਲ ਤੋਂ ਰੱਖੜੀ ਬਣਾਉਂਦਾ ਹੈ। ਕਮਲਜੀਤ ਬਰਾੜ ਇਹ ਸਵਾਲ ਕਰ ਰਹੇ ਨੇ ਔਰ ਕਹਿੰਦੇ ਨੇ ਉਸ ਤੋਂ ਬਾਅਦ ਕਿ UAPA ਲਾਉਣ ਦੇ ਪਿੱਛੇ ਅਸਲ ਕਾਰਨ ਕੀ ਹੈ, ਫਿਰ ਇਹਦਾ ਵੀ ਪਤਾ ਲਾਇਆ ਜਾਵੇ, ਕਿਹਦੇ ਕਹਿਣ ਤੇ ਇਹ UAPA ਲੱਗੀ ਹੈ। ਕਮਲਜੀਤ ਬਰਾੜ ਇਹ ਸਵਾਲ ਖੜਾ ਕਰਦੇ ਨਜ਼ਰ ਆਏ ਨੇ। ਉਸ ਤੋਂ ਇਲਾਵਾ ਇੱਕ ਤਕਰੀਰ ਪੇਸ਼ ਕਰਦੇ ਆ ਕਮਲਜੀਤ ਬਰਾੜ, ਕਹਿੰਦੇ ਕਿ ਉਂਝ ਤਾਂ ਹੁਣ ਇਹ ਮੰਨਿਆ ਜਾ ਸਕਦਾ ਕਿ ਹੁਣ ਕਿਹੜਾ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸੁਖਬੀਰ ਬਾਦਲ ਦੀ ਉਸ ਤਰ੍ਹਾਂ ਦੀ ਕਹਿੰਦੇ ਪੁਸ਼ਤ ਪਨਾਹ ਸ਼ਾਇਦ ਨਾ ਹੋਵੇ, ਇਹ ਲੋਕਾਂ ਨੂੰ ਲੱਗਦਾ ਹੋਵੇ। ਪਰ ਇੱਥੇ ਆਣ ਕੇ ਕਮਲਜੀਤ ਬਰਾੜ ਫਿਰ ਇੱਕ ਸਵਾਲ ਖੜਾ ਕਰਦੇ ਹੈ, ਕਹਿੰਦੇ ਕਿ ਆਪਣੇ ਸਮੇਂ ਵਿੱਚ ਜਦੋਂ ਆਪਣੀ ਸਰਕਾਰ ਸੀ ਸੁਖਬੀਰ ਬਾਦਲ ਦੀ, ਉਸ ਵੇਲੇ ਤਾਂ ਜ਼ਰੂਰ ਕਈ ਅਫਸਰਾਂ ਨੂੰ ਲਾਇਆ ਹੋਵੇਗਾ। ਕਮਲਜੀਤ ਬਰਾੜ ਦਾ ਇਹ ਕਹਿਣਾ ਹੈ। ਔਰ ਨਾਲੋਂ ਨਾਲ ਕਮਲਜੀਤ ਬਰਾੜ ਇਹ ਵੀ ਸਵਾਲ ਖੜਾ ਕਰਦੇ ਆ ਕਿ ਕੀ ਉਹ ਅਫਸਰ ਜਾਂ ਉਹ ਲੱਗੇ ਹੋਏ ਜਿਹੜੇ EMPLOYEES ਨੇ ਸਰਕਾਰ ਦੇ, ਉਹ ਹੁਣ ਅਜੇ ਵੀ ਸੁਖਬੀਰ ਬਾਦਲ ਦੇ ਲਿੰਕ ਵਿੱਚ ਹੋਣਗੇ? ਔਰ ਸਵਾਲ ਇਹ ਵੀ ਕ੍ਰੀਏਟ ਕਰਦੇ ਆ ਕਿ ਕੀ ਉਹਨਾਂ ਦੇ ਵਿੱਚੋਂ ਹੀ ਕੋਈ ਅਫਸਰ ਹੈ ਜੋ ਬੀਬਾ ਹਰਸਿਮਰਤ ਕੌਰ ਬਾਦਲ ਤੋਂ ਲੱਕ ਰੱਖੜੀ ਬਣਾਉਂਦਾ ਹੈ? ਔਰ ਕੀ ਇਸ ਲੱਗੀ UAPA ਵਿੱਚ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦਾ ਕੋਈ ਹੱਥ ਹੈ? ਇਹ ਵੀ ਸਵਾਲ ਕਮਲਜੀਤ ਬਰਾੜ ਖੜਾ ਕਰਦੇ ਨਜ਼ਰ ਆਏ ਉਸ ਇੰਟਰਵਿਊ ਦੇ ਵਿੱਚ। ਗੱਲਬਾਤ ਕਰਦੇ ਇੱਕ ਹੋਰ ਤਕਰੀਰ ਪੇਸ਼ ਕਰ ਦਿੰਦੇ ਆ, ਕਹਿੰਦੇ ਤਾਂ ਹੀ ਤਾਂ UAPA ਲੱਗੀ ਹੈ, ਐਵੇਂ ਤਾਂ ਨਹੀਂ ਲੱਗਦੀ। ਹੁਣ ਇਸ ਲਾਈਨ ਦਾ ਕੀ ਮਤਲਬ ਕੱਢਿਆ ਜਾ ਸਕਦਾ? ਤੁਹਾਨੂੰ ਕੀ ਲੱਗਦਾ? ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਦੱਸਿਓ ਔਰ ਬਣੇ ਰਹੋ one india punjabi.